ਨਹੀਂ।
ਝੋਲਾ ਕਿੱਥੇ?
ਨਾ।
ਉਹਦੇ ਚ ਕੱਢ ਲੈ।
ਉਹ ਯਾਰ, ਉਹਦੇ ਚ ਕਿਹੜਾ ਕੋਈ ਸਮਾਨ ਹੈ, ਵੈਸੇ ਕੱਢ ਲਈ ਆ।
ਕੁਛ ਨਹੀਂ ਕੱਢ ਲੈ।
ਘਟਨਾ ਦੱਸੋ।
ਸਰ, ਮੇਰਾ ਨਾਮ ਗੁਰਪ੍ਰੀਤ ਆ, ਸਫੈਦਾ ਬਸਤੀ ਦੇ ਰਹਿਣ ਵਾਲੇ ਆ ਤੇ ਅਮ, ਬੱਬੂ ਕੌਰ ਤੇ ਗੁਰਪ੍ਰੀਤ ਸਿੰਘ ਆ, ਬਸਤੀ 'ਚ ਰਹਿੰਦੇ ਆ।
ਸੇਵਕ ਸਿੰਘ ਦਾ ਜਵਾਈ।
ਸੇਵਕ ਸਿੰਘ ਦਾ ਤੇ ਜਵਾਈ ਹੈਗਾ। ਉਹ ਕਹਿੰਦੇ ਵੀ ਮੋਦੀ ਸੀ ਸਾਹਿਬ ਦੀ ਸਕੀਮ ਆਈ ਆ ਤੇ ਵੀ ਤੁਸੀਂ ਖਾਤੇ ਖੁਲਵਾ ਲਓ, ਤੇ ਅਸੀਂ ਸਾਰੇ ਮਹੱਲੇ ਵਾਲਿਆਂ ਨੇ ਖਾਤੇ ਖੁਲਵਾ ਲਏ ਤੇ ਉਹ ਕਹਿੰਦੇ ਵੀ ਪੰਦਰਾਂ ਪੰਦਰਾਂ ਸੌ ਰੁਪਈਆ ਚੜ੍ਹੇ ਮਹੀਨੇ ਆਇਆ ਕਰੂਗਾ, ਤੇ ਸਾਨੂੰ ਪੰਦਰਾਂ ਪੰਦਰਾਂ ਸੌ ਰੁਪਈਆ ਦਿੱਤਾ ਵੀ ਆ, ਘੱਟੋ ਘੱਟ ਮਹੀਨੇ ਬਾਅਦ ਉਹਦੀ ਮੰਮਾ ਫੜਾ ਕੇ ਗਏ ਆ। ਤੇ ਉਹ ਕਹਿੰਦੇ ਐਫ ਸੀ ਆਈ ਬੈਂਕ ਚੋਂ ਅਮ, ਸਰ ਵੀ ਆਏ ਸੀ ਦੋ ਨਾਲ, ਤੇ ਦੋਵੇਂ ਜਾਣੇ ਇਹ ਸੀ ਨਾਲ ਜਦੋਂ ਖ- ਸਾਡੇ ਖਾਤੇ ਖੁੱਲੇ ਆ, ਬੱਬੂ ਕੌਰ ਦੇ ਘਰੇ ਖਾਤੇ ਖੁੱਲੇ ਆ।
ਹੁਣ ਹੋਇਆ ਕੀ ਫਿਰ?
ਹੁਣ ਸਰ, ਗੁੜਗਾਉਂ ਦੀ ਪੁਲਿਸ ਆਈ ਸੀ ਸਾਡੇ ਇੱਕ ਮੈਂਬਰ ਤੇ, ਤੇ ਉਹ ਕਹਿੰਦੇ ਵੀ ਤੁ- ਤੁਹਾਡਾ ਇੰਨਾ ਇੰਨਾ ਪੈਸਿਆਂ ਦਾ ਲੈਣ ਦੇਣ ਹੋਇਆ, ਵੀ ਇਹ ਕਿਵੇਂ ਹੋਇਆ?
ਹੂੰ।
ਅਸੀਂ ਸਰ ਬੈਂਕ 'ਚ ਗਏ, ਬੈਂਕ ਵਾਲੇ ਕਹਿੰਦੇ ਵੀ ਇਹ ਸਾਨੂੰ ਨਹੀਂ ਪਤਾ ਗਾ, ਇਹ ਬੱਬੂ ਤੇ ਤੇ ਗੁਰਪ੍ਰੀਤ ਤੇ ਕਾਰਵਾਈ ਕਰੋ।
ਓਕੇ, ਤੇ ਤੁਹਾਡੇ ਜਿਹੜੇ ਏਟੀਐਮ ਕਿੱਥੇ ਸੀਗੇ?
ਹਾਂਜੀ। ਏਟੀਐਮ ਸਰ ਸਾਨੂੰ ਨਹੀਂ ਦਿੱਤੇ, ਸਾਨੂੰ ਨੌਵੇਂ ਮਹੀਨੇ, ਦਸਵੇਂ ਮਹੀਨੇ ਕਾਪੀਆਂ ਦਿੱਤੀਆਂ ਏ। ਅਸੀਂ ਜਦੋਂ ਕਾਪੀ ਪੁੱਛਦੇ ਸੀਗੇ, ਕਹਿ ਦਿੰਦੇ ਸੀਗੇ ਵੀ ਤੁਹਾਡੇ ਕਿਹੜਾ ਵਿੱਚ ਪੈਸੇ ਜਮ੍ਹਾਂ ਕਰਾਏ ਆ ਜਿਹੜੇ ਤੁਸੀਂ ਕਢਵਾਉਣੇ ਆ। ਤੇ ਜਦੋਂ ਫਿਰ ਉਹ ਮੁੰਡੇ ਤੇ ਪੁਲਿਸ ਆ ਗਈ ਗੁੜਗਾਉਂ ਦੀ, ਉਦੋਂ ਬਾਅਦ ਅਸੀਂ ਸਾਨੂੰ ਉਹਨਾਂ ਨੇ ਕਾਪੀਆਂ ਦਿੱਤੀਆਂ ਤੇ ਅਸੀਂ ਬੈਂਕ ਗਏ ਤੇ ਉਹ ਕਹਿੰਦੇ ਵੀ ਤੁਹਾਡੇ ਖਾਤੇ ਦੇ ਵਿੱਚ ਲੈਣ ਦੇਣ ਬਹੁਤ ਜ਼ਿਆਦਾ ਹੋਇਆ ਪਿਆ।
ਹੂੰ।
ਫਿਰ ਅਸੀਂ ਸਰ ਐਸਐਸਪੀ ਦੇ ਵੀ ਗਏ ਆ, ਉਹਨਾਂ ਨੇ ਐਸਐਸਪੀ ਨੇ ਉਹਨਾਂ ਨੂੰ ਸਾਈਬਰ ਵਾਲਿਆਂ ਨੂੰ ਦੇਤੀ, ਉਹ ਕਹਿੰਦੇ ਵੀ ਤੁਸੀਂ ਗੁੜਗਾਉਂ ਜਾਓ ਸਾਰੇ। ਉਹ ਤੋਂ ਬਾਅਦ ਸਰ ਅਸੀਂ ਫਿਰ ਐਸਐਸਪੀ ਦੇ ਗਏ ਹਾਂ।
ਤੇ ਅ, ਤੁਹਾਡੇ ਖਾਤਿਆਂ 'ਚੋਂ ਪਤਾ ਲੱਗਿਆ ਜਦੋਂ ਜੀ ਸਟੇਟਮੈਂਟ ਵੇਖੀ, ਕਿੱਥੇ ਗਏ ਪੈਸੇ ਜਾਂ ਕਿੱਧਰੋਂ ਆਏ?
ਸਰ, ਪਤਾ ਨਹੀਂ, ਉਹ ਤਾਂ ਇਹ ਕਹਿੰਦੇ ਆ ਵੀ ਉਹਨਾਂ ਦਾ ਕਹਿਣਾ ਇਹ ਆ ਵੀ ਉਹ ਦੁਬਈ 'ਚ ਗਏ ਆ ਪੈਸੇ ਆ ਲੈਣ ਦੇਣ, ਸਾਨੂੰ ਇਸ ਬਾਰੇ ਕੋਈ ਪਤਾ ਨਹੀਂ ਗਾ ਸਰ ਜੀ।
ਓਕੇ, ਹੁਣ ਮੰਗ ਕੀ ਕਰਦੇ ਹੋ ਤੁਸੀਂ?
ਬਸ ਅਸੀਂ ਤਾਂ ਕਿ ਮੰਗ ਸਾਨੂੰ ਇਹੀ ਆ ਵੀ ਸਾਡੇ ਤੇ ਕੋਈ ਕਾਰਵਾਈ ਨਾ ਹੋਵੇ, ਜਿਹੜੇ ਅਪਰਾਧੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਓਕੇ।
ਸਿੰਘ ਆ ਜੀ ਤੇ ਬੱਬੂ ਕੌਰ ਨੇ ਤੇ ਗੁਰਪ੍ਰੀਤ ਨੇ ਸਾਡੇ ਖਾਤੇ ਖੁਲਾਏ ਆ ਜੀ, ਮੁਲਾਜ਼ਮ ਸਦਾ ਕੇ ਬੈਂਕ ਚੋਂ ਜੀ।
ਕਿੰਨੇ ਕਿੰਨੇ ਪੈਸੇ ਦਿੱਤੇ ਖਾਤੇ, ਕੀ ਕਹਿੰਦੇ ਸੀ ਖ- ਖਾਤੇ ਖੋਲ੍ਹੇ ਕਿਵੇਂ?
ਤੇ ਪੰਦਰਾਂ ਪੰਦਰਾਂ ਸੌ ਰੁਪਈਆ ਕਹਿੰਦੇ ਸਕੀਮ ਆਇਆ ਕਰੂਗੀ ਮੋਦੀ ਦੀ।
ਅੱਛਾ।
ਸਾਨੂੰ ਤਾਂ ਆਹ ਝਾਕਾ ਦਿੱਤਾ ਉਹਨਾਂ ਨੇ।
ਤੇ ਹੋਇਆ ਕੀ ਹੁਣ, ਕੀ ਹੋਇਆ ਹੈਗਾ?
ਹੁਣ ਸਾਡੇ ਨਾਲ ਐਡਾ ਵੱਡਾ ਫਰਾਡ ਹੋਇਆ ਪਿਆ ਜੀ, ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਜੀ।
ਕੀ ਹੋਇਆ ਕੀ ਹੈ ਤੁਹਾਡੇ ਖਾਤਿਆਂ 'ਚ, ਤੁਸੀਂ ਪਤਾ ਕੀਤਾ?
ਉਹ ਬਾਹਰ ਲੋਕ ਪੈਸਾ ਪਾ ਕੇ ਕਢਾਇਆ, ਪਤਾ ਨਹੀਂ ਕਿਵੇਂ ਕਰਾਇਆ ਜੀ।
ਏਟੀਐਮ ਊਟੀਐਮ ਤੁਹਾਨੂੰ ਦਿੱਤੇ ਸੀਗੇ ਉਹਨਾਂ ਨੇ?
ਨਾ ਜੀ, ਮੈਨੂੰ ਨਾ ਕਾਪੀ ਮਿਲੀ ਨਾ ਏਟੀਐਮ ਮਿਲਿਆ ਜੀ।
ਓਕੇ, ਤੇ ਤੁਸੀਂ ਬੈਂਕ ਗਏ ਹੁਣ?
ਹਾਂਜੀ, ਗਏ ਸੀ ਜੀ।
ਬੈਂਕ ਵਾਲੇ ਕੀ ਕਹਿੰਦੇ?
ਬੈਂਕ ਵਾਲਿਆਂ ਦੇ ਜੀ ਤੁਸੀਂ ਵੀ ਅਸੀਂ ਤਾਂ ਸਟੇਟਮੈਂਟਾਂ ਕੱਢ ਦਿੰਦੇ ਆ ਉਹਦਾ ਜੀ ਬਸ।
ਓਕੇ।
ਬਾਕੀ ਹੋਰ ਸਾਨੂੰ ਕੋਈ ਨਿਆਂ ਨਹੀਂ ਦਿੰਦੇ ਜੀ।
ਪੁਲਿਸ ਕੋਲੇ ਗਏ?
ਪੁਲਿਸ ਕੋਲੇ ਵੀ ਗਏ ਆ ਜੀ, ਐਸ ਪੀ ਉੱਥੇ ਵੀ ਦੇ ਕੇ ਆਏ ਹਾਂ ਅਤੇ ਸਾਈਬਰ ਵਾਲਿਆਂ ਨੂੰ ਕੋਲੇ ਭੇਜਤੀ, ਦੁਬਾਰੇ ਫੇਰ ਦਿੱਤੀ ਹੈ ਜੀ।
ਕੀ ਕਹਿੰਦੇ? ਓਕੇ।
ਐਸ ਪੀ ਦੇ, ਹਾਂਜੀ।
Okay okay.
ਮੇਰਾ ਨਾਮ ਗਗਨਦੀਪ ਹੈ ਸਰ ਜੀ।
ਕੀ ਹੋਇਆ ਕੀ ਹੈ ਸਾਰਾ ਜੀ?
ਇਹ ਜੀ ਸਾਡੇ ਮਹੱਲੇ ਦੇ ਵਿੱਚ ਨਾ ਜੀ ਦੂਜਾ ਸੇਵਕ ਸਿੰਘ ਦਾ ਜਵਾਈ ਰਹਿੰਦਾ ਜੀ ਗੁਰਪ੍ਰੀਤ ਸਿੰਘ।
ਤੇ ਬੱਬੂ ਕੌਰ, ਇਹਨਾਂ ਨੇ ਖਾਤੇ ਖੁਲਵਾਏ ਸੀਗੇ ਜੀ। ਇਹ ਕਹਿੰਦੇ ਵੀ ਮੋਦੀ ਵਾਲੀ ਸਕੀਮ ਆ ਤੇ ਤੁਹਾਡੇ ਖਾਤੇ 'ਚ ਪੰਦਰਾਂ ਸੌ ਰੁਪਈਆ ਮਹੀਨਾ ਆਇਆ ਕਰੂਗਾ।
ਕਿਹੜੇ ਬੈਂਕ ਦੇ ਖਾਤੇ ਸੀ?
ਇਹ ਐਚ ਪੀ ਐਚ ਕੋਟਕਪੂਰਾ ਰੋਡ 'ਤੇ ਜੀ ਬੈਂਕ।
ਓਕੇ ਜੀ, ਤੇ ਹੋਇਆ ਕੀ?
ਤੇ ਇਹਨਾਂ ਨੇ ਜੀ ਸਾਡੇ ਖਾਤੇ ਖੁਲਵਾਤੇ, ਕਹਿੰਦੇ ਵੀ ਮੋਦੀ ਵਾਲੀ ਸਕੀਮ ਆ ਤੇ ਤੁਹਾਨੂੰ ਪੰਦਰਾਂ ਸੌ ਰੁਪਈਆ ਆਇਆ ਕਰੂਗਾ ਜੀ ਤੁਹਾਡੇ ਖਾਤੇ 'ਚ।
ਹੂੰ ਹੂੰ।
ਤੇ ਸਾਡੇ ਖਾਤੇ ਖੁਲਵਾਤੇ ਜੀ ਇਹਨਾਂ ਨੇ, ਤੇ ਸਾਨੂੰ ਕੋਈ ਪੈਸਾ ਖਾਤੇ 'ਚ ਨਹੀਂ ਦਿੱਤਾ ਗਾ, ਤੇ ਸਾਨੂੰ ਹਜ਼ਾਰ ਹਜ਼ਾਰ ਰੁਪਈਆ ਇਹਨਾਂ ਨੇ ਊਂ ਨਗਦ ਦਿੱਤੇ ਸੀਗੇ ਜੀ।
ਹੂੰ।
ਤੇ ਉਸ ਤੋਂ ਬਾਅਦ ਸਾਡੇ ਘਰੇ ਗੜਗਾਵਾਂ ਦੀ ਪੁਲਿਸ ਆ ਗਈ, ਟਾਈਮ ਪੈ ਗਿਆ ਵਿੱਚ ਹੀ, ਮਹੀਨਾ ਕੁ ਪੈ ਗਿਆ।
ਹੂੰ।
ਤੇ ਉਹ ਗੜਗਾਵਾਂ ਦੀ ਪੁਲਿਸ ਆ ਗਈ ਤੇ ਉਹ ਸਾਡੇ ਕਹਿੰਦੇ ਵੀ ਤੁਹਾਡੇ ਖਾਤਿਆਂ ਦੇ ਵਿੱਚ ਵੀ ਗਗਨਦੀਪ ਕੌਣ ਆ, ਮੈਂ ਤੇ ਘਰੇ ਪੰਚਾਇਤ ਸੀਗੀ ਵੀ ਇੰਨੇ ਲੱਖ ਰੁਪਈਆ ਆਇਆ ਜੀ ਉਹਦੇ 'ਤੇ।
ਹੂੰ।
ਤੇ ਇਹਨਾਂ ਨੂੰ ਜਦੋਂ ਜਾ ਕੇ ਕਿਹਾ ਵੀ ਐਂ ਕਰਕੇ ਵੀ ਤੁਸੀਂ ਖਾਤੇ ਖੁਲ੍ਹਾਏ ਤੇ ਵੀ ਸਾ ਵੀ ਆਹ ਕਾਰਵਾਈ ਕਰੋ, ਕਹਿੰਦੇ ਅਸੀਂ ਤਾਂ ਆਪਦਾ ਪੈਸਾ ਲਾ ਕੇ ਨਿਬੜ ਲਾਂਗੇ, ਅਸੀਂ ਨਹੀਂ ਕੋਈ ਕੁਛ ਵੀ ਕਰ ਸਕਦੇ ਇਹਦੇ 'ਚ।
ਹੂੰ। ਤੁਹਾਨੂੰ ਖਾਤੇ ਖੁਲ੍ਹਾ ਕੇ ਏ ਟੀ ਐਮ ਦਿੱਤਾ ਸੀ ਉਹਨਾਂ ਨੇ ਜਾਂ ਕੁਛ?
ਨਾ ਜੀ ਸਰ ਜੀ, ਕੋਈ ਨਹੀਂ, ਇਹਨਾਂ ਨੇ ਏ ਟੀ ਐਮ ਨਹੀਂ ਦਿੱਤਾ, ਮੈਨੂੰ ਤਾਂ ਕਾਪੀ ਵੀ ਨਹੀਂ ਦਿੱਤੀ ਜੀ।
ਓਕੇ, ਤੇ ਤ- ਬੈ- ਬੈਂਕ ਜਿਹੜਾ ਹੈਗਾ, ਬੈਂਕ ਵਾਲੇ ਨਾਲ ਆਏ ਸੀ ਕਿ ਇਕੱਲੇ ਉਹ ਆਏ ਸੀਗੇ ਜਿਹੜੇ ਖੋਲ੍ਹ ਗਏ?
ਇਹਨਾਂ ਨੇ ਜੀ ਦੋ ਬੰਦੇ ਸਦਾਏ ਸੀਗੇ ਬੈਂਕ 'ਚੋਂ।
ਅੱਛਾ ਅੱਛਾ, ਬੈਂਕ ਦੇ ਮੁਲਾਜ਼ਮ ਆਏ ਸੀ ਨਾਲ।
ਹਾਂਜੀ।
ਓਕੇ, ਤੇ ਹੁਣ ਪੁਲਿਸ ਕੀ ਕਹਿੰਦੀ ਹੈ ਕਿ ਪੈਸੇ ਕਾਹਦੇ ਆਏ ਆ ਉਹਦੇ 'ਚ ਜਾਂ ਕੁਛ ਇਹੋ ਜਿਹਾ?
ਪੁਲਿਸਾਂ ਦੀ ਹੈ ਜੀ ਵੀ ਇਹ ਦੂਜਾ ਉੱਥੋਂ ਪਿਆ ਜੀ ਡੰਬਈ ਦਾ ਪੈਸਾ, ਤੇ ਵੀ ਇਹ ਤਾਂ ਦੂਜਾ ਵੀ ਉਹਨਾਂ ਨੇ ਤਾਂ ਵੀ ਯਾਨੀ ਕਿ ਮੈਨੂੰ ਦੋਸ਼ੀ ਮੰਨ ਲਿਆ ਜੀ, ਮੇਰੇ ਨਾਂ 'ਤੇ ਆਇਆ ਕੱਢਤਾ ਜੀ।
ਹੂੰ ਹੂੰ। ਹੂੰ ਹੂੰ।
ਤੇ ਇਹਨਾਂ ਨੂੰ ਕਹੀਦਾ ਵੀ ਵੀ ਤੁਸੀਂ ਵੀ ਸਾਡੀ ਗੱਲਬਾਤ ਸੁਣੋ, ਇਹ ਕਹਿੰਦੇ ਅਸੀਂ ਨਹੀਂ ਸੁਣ ਸਕਦੇ, ਕੁਛ ਵੀ ਕਰ ਸਕਦੇ।
ਹੂੰ। ਲੋਕਲ ਕੋਈ ਪੁਲਿਸ ਨੂੰ ਦਿੱ- ਦਿੱਤੀ ਸ਼ਿਕਾਇਤ ਵਗੈਰਾ?
ਹਾਂਜੀ, ਐਸ ਐਸ ਪੀ ਦੇ ਦਫ਼ਤਰ ਵੀ ਦਿੱਤੀ ਹੈ ਜੀ, ਉਹਨਾਂ ਨੇ ਸਾਈਬਰ ਵਾਲਿਆਂ ਨੂੰ ਦੇਤੀ।
ਓਕੇ। ਓਕੇ।
ਸਾਈਬਰ ਵਾਲੇ ਕਹਿੰਦੇ ਵੀ ਤੁਸੀਂ ਉੱਥੇ ਗੜਗਾਉਂ ਜਾਓ।
ਓਕੇ।
ਤੇ ਆਹ ਇੱਕ ਹੁਣ ਦਿੱਤੀ ਹੈ ਜੀ ਚੌਂਕੀ ਇੰਚਾਰਜ ਇੱਧਰ।
ਓਕੇ। ਅੱਛਾ।
ਸਰ, ਸਾਡਾ ਮੇਰਾ ਨਾਮ ਮਨਦੀਪ ਕੌਰ ਆ।
ਹਾਂਜੀ।
ਸਾਡੇ ਬੱਬੂ ਕੌਰ ਨੇ ਖਾਤੇ ਖੁਲਵਾਏ ਸੀ, ਬੱਬੂ ਨੇ ਤੇ ਗੁਰਪ੍ਰੀਤ ਨੇ, ਐਸ ਐਸ ਬੀ ਬੈਂਕ ਦੇ।
ਕਿਹੜੇ ਬੈਂਕ ਦੇ ਸੀਗੇ? ਅੱਛਾ, ਹੋਇਆ ਕੀ ਜੀ?
ਉਹਦੇ ਵਿੱਚ ਸਾਨੂੰ ਇਹਨਾਂ ਨੇ ਕਿਹਾ ਸੀ ਵੀ ਮੋਦੀ ਸਾਹਿਬ ਦੇ ਖਾਤੇ ਆ, ਤੇ ਇਹਦੇ ਵਿੱਚ ਇਹਨਾਂ ਨੇ ਕਿਹਾ ਸੀ ਸਾਨੂੰ ਤੁਹਾਨੂੰ ਪੰਦਰਾਂ ਪੰਦਰਾਂ ਸੌ ਰੁਪਇਆ ਆਇਆ ਕਰੂਗਾ।
ਓਕੇ।
ਤੇ ਸਾਨੂੰ ਇਹਨਾਂ ਨੇ ਪੰਦਰਾਂ ਪੰਦਰਾਂ ਸੌ ਰੁਪਇਆ ਦਿੱਤਾ ਵੀ ਹੈ।
ਓਕੇ।
ਤੇ ਇਹਨਾਂ ਨੇ ਸਾਨੂੰ ਇਹ ਕਿਹਾ ਸੀ ਵੀ ਤੁਸੀਂ ਖਾਤੇ ਖੁਲਵਾ ਲਓ, ਤੇ ਇਹਨਾਂ ਨੇ ਸਾਨੂੰ ਕਾਪੀਆਂ ਤੇ ਸਾਡੀਆਂ ਬੈਂਕ ਦੀਆਂ ਕਾਪੀਆਂ ਸਾਰਾ ਕੁਝ ਸਾਡੇ ਕੋਲੋਂ ਲੈ ਗਏ ਸੀ, ਤੇ ਸਾਨੂੰ ਇਹਨਾਂ ਨੇ ਕੁਛ ਨਹੀਂ ਦਿੱਤਾ।
ਓਕੇ।
ਇਹਨਾਂ ਨੇ, ਅਸੀਂ ਇਹਨਾਂ ਤੋਂ ਕਾਪੀਆਂ ਮੰਗਦੇ ਸੀ, ਇਹਨਾਂ ਨੇ ਕਾਪੀਆਂ ਨਹੀਂ ਸਾਨੂੰ ਦਿੱਤੀਆਂ ਇਹਨਾਂ ਨੇ।
ਓਕੇ, ਹੁਣ ਜਦੋਂ ਵੇਖੇ ਖਾਤੇ ਤਾਂ ਹੋਇਆ ਕੀ ਜਦੋਂ ਪੁਲਿਸ ਆਈ?
ਸਾਡੇ ਜਦੋਂ ਖਾਤਿਆਂ ਦੇ ਵਿੱਚ ਵੇਖਿਆ ਜੀ, ਸਾਡੇ ਤੇ ਇੱਕ ਇਹਨਾਂ ਨੇ ਐਂਟਰੀਆਂ ਆਈਆਂ ਸੀ। ਅਸੀਂ ਤੇ ਜਦੋਂ ਖਾ ਸਟੇਟਮੈਂਟ ਕਢਵਾਈ ਜਾ ਕੇ ਕਾਪੀਆਂ ਦੀ, ਤੇ ਉੱਥੇ ਕਾਪੀਆਂ ਦੇ ਉੱਤੇ ਸਾਡੀਆਂ ਤੇ ਤਿੰਨ ਤਿੰਨ ਲੱਖ ਦੀ, ਚਾਰ ਚਾਰ ਲੱਖ ਦੀਆਂ ਐਂਟਰੀਆਂ ਆਈਆਂ ਵੀਆਂ, ਜਿਹਦੇ ਵਿੱਚ ਸਾਡੇ ਤੇ ਸਾਨੂੰ ਪਤਾ ਵੀ ਨਹੀਂ ਸੀ।
ਹੂੰ। ਹੂੰ।
ਅਸੀਂ ਗਰੀਬ ਬੰਦੇ ਹੈਗੇ ਹਾਂ, ਅਸੀਂ ਇਹਨਾਂ ਨੇ ਇੰਨਾ ਪੈਸਾ ਅਸੀਂ ਕਿੱਥੋਂ ਭਰਾਂਗੇ? ਤੇ ਸਾਡੀ ਤਾਂ ਵੱਧ ਤੋਂ ਵੱਧ ਮੋਦੀ ਮੂਹਰੇ ਇਹ ਅਰਦਾ ਰਿਕੁਐਸਟ ਵੀ ਸਾਨੂੰ ਇਨਸਾਫ ਮਿਲੇ, ਤੇ ਸਾਨੂੰ ਵੀ ਸਾਨੂੰ ਜਿੰਨੇ ਵੱਧ ਤੋਂ ਵੱਧ ਜਿਹੜੇ ਅਪਰਾਧੀ ਉਹਨਾਂ ਨੂੰ ਉਹ ਮਿਲੇ, ਤੇ ਜਿਹੜਾ ਬੰਦਾ ਵੜਿੰਗਾਂ ਦਾ ਉਹਨੂੰ ਜ਼ਰੂਰ ਵਿੱਚ ਰੱਖਿਆ ਜਾਵੇ।
ਹੂੰ। ਓਕੇ।